ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਆਪਾਂ ਬਾਣੀ ਦੀ ਵਿਚਾਰਧਾਰਾ ਪੜ੍ਹਦੇ ਹਾਂ, ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਦੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਜਿੱਥੇ ਆਪਾਂ ਬਾਣੀ ਨੂੰ ਪੜ੍ਹਦੇ ਹਾਂ, ਬਾਣੀ ਦੀ ਵਿਚਾਰਧਾਰਾ ਸਾਨੂੰ ਕਰਮਕਾਂਡਾਂ ਦੇ ਵਿੱਚੋਂ, ਊਚ ਨੀਚ ਤੇ ਜੰਜਾਲ ਦੇ ਵਿੱਚੋਂ, ਵਹਿਮਾਂ ਭਰਮਾਂ ਦੇ ਵਿੱਚੋਂ ਸਾਨੂੰ ਬਾਣੀ ਕੱਢਦੀ ਹੈ। ਮੈਂ ਕਹਿੰਦਾ ਹੁੰਦਾ ਕਿ ਇੰਨਾ ਵੱਡਾ ਸਾਡੇ ਕੋਲ ਖਜ਼ਾਨਾ ਵਾ, ਤੇ ਐਡੇ ਵੱਡੇ ਖਜ਼ਾਨੇ ਨੂੰ ਛੱਡ ਕੇ ਮੈਨੂੰ ਲੱਗਦਾ ਨਹੀਂ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਇਲਾਵਾ ਸਾਨੂੰ ਕਿਤੇ ਜਾ ਕੇ ਨੱਕ ਰਗੜਨ ਦੀ ਲੋੜ ਆ। ਤੁਮਹਿ ਛਾਡ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ, ਕਾਹੇ ਏਕ ਬਿਨਾ ਚਿਤ ਲਾਈਏ। ਇੱਕ ਨੂੰ ਛੱਡ ਕੇ ਆਪਾਂ ਹੋਰ ਚਿੱਤ ਕਿਉਂ ਕਿਤੇ ਲਾਉਣਾ ਵਾ? ਜੇਕਰ ਆਪਾਂ ਪੰਜਾਬ ਦੇ ਅੱਜ ਦੇ ਹਾਲਾਤ ਵੇਖੀਏ ਤੇ ਬਹੁਤ ਵੱਡੇ ਲੈਵਲ ਤੇ ਧਰਮ ਪਰਿਵਰਤਨ ਹੋ ਰਹੇ ਆ। ਬਹੁਤ ਵੱਡੇ ਲੈਵਲ ਤੇ ਲੋਕ ਡੇਰਿਆਂ ਦੇ ਪੁਜਾਰੀ ਬਣ ਰਹੇ ਆ, ਕਬਰਾਂ ਦੇ ਪੁਜਾਰੀ ਬਣ ਰਹੇ ਆ, ਰਾਧਾ ਸੁਆਮੀ ਬਣ ਰਹੇ ਆ। ਸੱਚ ਜਾਣਿਓ, ਵੇਖ ਕੇ ਮਨ ਦੁਖਦਾ ਵਾ ਕਿ ਗੁਰੂਆਂ ਨੇ ਆਪਣੇ ਚਾਰ ਪੁੱਤਰ ਜੇਕਰ ਵਾਰੇ, ਇਹਨਾਂ ਬਦਲੇ ਵਾਰਤੇ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਖੈਰ ਵਿਚਾਰ ਕਰਨੀ ਆ, ਇੱਕ ਪਾਦਰੀ ਬਲਜਿੰਦਰ ਸਿੰਘ, ਉਸ ਦੇ ਨਾਂ ਦੇ ਪਿੱਛੇ ਸਿੰਘ ਵੀ ਲੱਗਾ ਹੋਇਆ ਵਾ, ਬਲਜਿੰਦਰ ਸਿੰਘ। ਤੇ ਉਹਦੀ ਪਿਛਲੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਪਤਾ ਹੋਵੇ ਇੱਕ ਵੀਡੀਓ ਵਾਇਰਲ ਹੋਈ ਸੀ ਕਾਫੀ ਤੇਜ਼ੀ ਦੇ ਨਾਲ, ਜਿਸ ਵੀਡੀਓ ਦੇ ਵਿੱਚ ਉਹ ਆਪਣੇ ਸਾਥੀਆਂ ਨੂੰ ਮਾਰ ਵੀ ਰਿਹਾ ਵਾ, ਹੱਥ ਵੀ ਚੁੱਕ ਰਿਹਾ ਵਾ। ਵੀਡੀਓ ਵਾਇਰਲ ਹੋਈ, ਸਪਸ਼ਟੀਕਰਨ ਕੀ ਦਿੱਤਾ ਕਿ ਉਹ ਵੀਡੀਓ ਜਿਹੜੀ ਵਾਇਰਲ ਹੋਈ ਆ ਭਾਈ, ਉਹ ਵੀਡੀਓ ਅਸਲੀ ਨਹੀਂ ਹੈਗੀ, ਉਹ ਵੀਡੀਓ AI ਦੇ ਥਰੂ ਐਡਿਟ ਕੀਤੀ ਗਈ ਆ। ਪਹਿਲੀ ਬੇਨਤੀ ਮੈਂ ਇੱਕ ਕਰ ਦੇਣਾ ਚਾਹੁੰਦਾ ਵਾਂ ਕਿ AI ਇੰਨੀ ਸਫਾਈ ਦੇ ਨਾਲ ਐਡਿਟ ਨਹੀਂ ਕਰ ਸਕਦੀ। ਕੋਈ ਵੀ ਵੀਡੀਓ ਹੋਵੇ, AI edit ਕਰ ਦਿੰਦੀ ਆ। ਸਗੋਂ ਇੱਥੋਂ ਤੱਕ AI app ਨੇ, AI software ਨੇ ਕਈਆਂ ਧੀਆਂ ਭੈਣਾਂ ਦੀਆਂ, ਕਈਆਂ ਦੀਆਂ ਬੱਚੀਆਂ ਦੀਆਂ ਜ਼ਿੰਦਗੀਆਂ ਵੀ ਖਰਾਬ ਕੀਤੀਆਂ ਵਾ, ਲੇਕਿਨ ਉਸ ਵੀਡੀਓ ਨੂੰ AI ਦੇ ਨਾਲ ਐਡਿਟ ਕੀਤਾ ਦੱਸਿਆ ਜਾ ਰਿਹਾ ਵਾ। ਪਹਿਲੀ ਗੱਲ, ਉਹ ਵੀਡੀਓ CCTV ਕੈਮਰੇ ਨਾਲ ਬਣੀ ਆ, ਉਸ ਵੀਡੀਓ ਨੂੰ ਐਡਿਟ ਨਹੀਂ ਕੀਤਾ ਜਾ ਸਕਦਾ। ਖੈਰ, ਬਾਅਦ ਵਿੱਚ ਉਹਨਾਂ ਦੀ ਇੱਕ ਜੋ ਹੁਣ ਖਬਰ ਮੁੱਦਾ ਕਾਫੀ ਭਖਿਆ ਵਾ ਕਿ ਉਹਨਾਂ ਦੇ ਉੱਪਰ ਇੱਕ ਰੇਪ ਕੇਸ ਵੀ ਆ। ਮੈਂ ਇਹ ਵੀਡੀਓ ਤਾਂ ਬਣਾ ਕੇ ਪਾ ਰਿਹਾ ਵਾਂ ਕਿਉਂਕਿ ਉਹਨਾਂ ਦੇ ਕਈ ਬੰਦਿਆਂ ਵੱਲੋਂ ਸਾਡੇ ਉੱਪਰ ਇੱਕ ਟਿੱਪਣੀ ਕੀਤੀ ਗਈ ਹੈ। ਜਦੋਂ ਸਾਡੇ ਕਈ ਬੁਲਾਰੇ ਆਪਣੀਆਂ ਸਟੇਜਾਂ ਤੇ ਵੀ ਬੋਲੇ, ਜਦੋਂ ਸਾਡੇ ਕੋਈ ਯੂਟਿਊਬਰ ਵੀਰ, ਜਦੋਂ ਉਹਨਾਂ ਨੇ ਵੀਡੀਓ ਬਣਾ ਕੇ ਪਾਸਟਰ ਬਲਜਿੰਦਰ ਸਿੰਘ ਜੀ ਬਾਰੇ ਪਾਈਆਂ, ਤੇ ਉਹਨਾਂ ਦੇ ਬੰਦਿਆਂ ਵੱਲੋਂ ਇੱਕ ਟਿੱਪਣੀ ਕੀਤੀ ਗਈ ਜਿਹੜੀ ਤੁਹਾਨੂੰ ਪਤਾ ਹੋਵੇ ਪਿਛਲੇ ਦਿਨੀਂ ਨਾਨਕਸਰ ਦੇ ਡੇਰਿਆਂ ਦੇ ਵਿੱਚ ਚਰਨ ਘਾਟ ਵਾਲੇ ਬਾਬੇ ਵੱਲੋਂ ਜਾਂ ਜੱਸੀ ਬਾਬੇ ਵੱਲੋਂ ਜਿਹੜੇ ਨਿੱਕੇ ਨਿੱਕੇ ਬੱਚਿਆਂ ਨਾਲ ਕੁਕਰਮ ਕੀਤੇ ਗਏ, ਉਹਨਾਂ ਨੇ ਸਾਨੂੰ ਉਹ ਵੀਡੀਓ ਸਾਡੇ ਸਾਹਮਣੇ ਕੱਢ ਕੇ ਰੱਖਤੀਆਂ ਕਿ ਤੁਸੀਂ ਸਾਡੇ ਪਾਸਟਰ ਬਾਰੇ ਬੋਲਦੇ ਜੇ, ਆ ਤੁਹਾਡੇ ਬੰਦੇ ਵੀ ਤਾਂ ਇਹੋ ਕੁਝ ਕਰ ਰਹੇ ਆ।
ਉਹਨਾਂ ਲੋਕਾਂ ਨੂੰ ਮੈਂ ਇੱਕ ਜਵਾਬ ਦੇ ਦੇਣਾ ਚਾਹੁੰਦਾ ਵਾਂ ਕਿ ਜੇਕਰ ਸਾਡੇ ਬਲਜਿੰਦਰ ਚਰਨਘਾਟ ਵਾਲੇ ਨੇ, ਜੇਕਰ ਜੱਸੀ ਬਾਬੇ ਨੇ ਜਿਹਨੇ ਨਿੱਕੇ ਨਿੱਕੇ ਬੱਚਿਆਂ ਨਾਲ ਕੁਕਰਮ ਕੀਤੇ ਉਹਨੇ, ਜੇਕਰ ਭੁੱਚੋ ਵਾਲੇ ਨੇ ਜਿਹਨੂੰ ਸੁਪਨੇ ਆਏ ਵਿਆਹ ਦੇ, ਲੱਕ ਹਿੱਲੇ ਮਜਾਜਣ ਜਾਂ ਗੜਵਾ ਲੈ ਦੇ ਚਾਂਦੀ ਦਾ, ਕਈ ਉਹਦੀਆਂ ਇੱਦਾਂ ਦੀਆਂ ਵੀਡੀਓ ਵਾਇਰਲ ਹੋਈਆਂ, ਲੱਕ ਟੁੜੂ ਟੁੜੂ, ਇਹ ਗੱਲਾਂ ਮੈਂ ਕਰ ਨਹੀਂ ਸਕਦਾ ਜਿਹੜੀਆਂ ਉਹਨੇ ਵੀਡੀਓ ਜਿੱਦਾਂ ਦੀਆਂ ਵਾਇਰਲ ਹੋਈਆਂ ਉਹਨਾਂ ਦੀਆਂ। ਮੈਂ ਬੇਨਤੀ ਕਰਦਾ ਕਿ ਜੇਕਰ ਉਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਵਾ ਤੇ ਅਸੀਂ ਤੁਹਾਡੀ ਤਰ੍ਹਾਂ ਪਰਦੇ ਨਹੀਂ ਪਾਏ ਉਹਨਾਂ ਤੇ। ਇਸ ਗੱਲ ਦੇ ਨਾਲ ਮੈਂ ਵੀ ਸਹਿਮਤ ਹਾਂ ਕਿ ਸਾਡਿਆਂ ਬੰਦਿਆਂ ਨੇ, ਸਾਡਿਆਂ ਬੁੱਕਲ ਦੇ ਸੱਪਾਂ ਨੇ ਵੀ ਬਦਨਾਮੀ ਕਰਾਈ ਆ ਸਾਡੀ ਕੌਮ ਦੀ ਬਹੁਤ ਬਦਨਾਮੀ ਕਰਾਈ ਉਹਨਾਂ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਰੇਪ ਕੀਤੇ, ਬਹੁਤ ਬਦਨਾਮੀ ਕਰਾਈ ਉਹਨਾਂ ਨੇ। ਮੈਂ ਮੁਨਕਰ ਨਹੀਂ ਅਸੀਂ ਉਸ ਗੱਲ ਤੋਂ, ਲੇਕਿਨ ਜੇਕਰ ਉਹਨਾਂ ਨੇ ਆਪਣੀਆਂ ਕਰਤੂਤਾਂ ਮਾੜੀਆਂ ਕੀਤੀਆਂ ਤੇ ਭਾਈ ਮੈਂ ਬੇਨਤੀ ਕਰ ਦੇਣੀ ਚਾਹੁੰਦਾ ਵਾਂ, ਅਸੀਂ ਤੁਹਾਡੇ ਤਰ੍ਹਾਂ ਬਚਾਇਆ ਨਹੀਂ ਆ ਉਹਨਾਂ ਨੂੰ, ਉਹਨਾਂ ਨੂੰ ਅਸੀਂ ਬੁੱਕਲ ਦੇ ਵਿੱਚ ਨਹੀਂ ਲੁਕੋਇਆ। ਜੇਕਰ ਉਹਨਾਂ ਨੇ ਕੁਕਰਮ ਕੀਤੇ, ਗਲਤੀਆਂ ਕੀਤੀਆਂ ਤੇ ਉਹਨਾਂ ਦੇ ਬਾਰੇ ਵੀਡੀਓ ਬਣਾ ਬਣਾ ਕੇ ਅਸੀਂ ਪਾਈਆਂ ਵਾ, ਸਟੇਜਾਂ 'ਤੇ ਉਹਨਾਂ ਦੇ ਬਾਰੇ ਅਸੀਂ ਬੋਲੇ ਆ। ਤੇ ਮੇਰੀ ਬੇਨਤੀ ਆ ਕਿ ਕੁਕਰਮ ਤੇ ਕਿਸੇ ਧਰਮ 'ਚ ਵੀ ਮਾੜਾ ਵਾ, ਚਾਹੇ ਤੁਸੀਂ ਗੱਲ ਸਿੱਖੀਜ਼ਮ ਦੇ ਵਿੱਚ ਕਰ ਲਓ, ਸਿੱਖਾਂ ਦੇ ਵਿੱਚ ਉਹਨਾਂ ਬਾਬਿਆਂ ਨੇ ਰੇਪ ਕੀਤੇ, ਉਹ ਵੀ ਮਾੜੇ ਆ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਉਹ ਚੰਗੇ ਆ। ਕੋਈ ਇਸਲਾਮ ਜਗਤ ਦੇ ਵਿੱਚੋਂ ਕੋਈ ਬੰਦਾ ਗਲਤੀ ਕਰਦਾ, ਅਸੀਂ ਉਹਨੂੰ ਵੀ ਕਹਿੰਦੇ ਉਹ ਬੰਦੇ ਨੇ ਗਲਤੀ ਕੀਤੀ ਮਾੜੀ ਆ। ਅਸੀਂ ਹਿੰਦੂ ਗਲਤੀ ਕਰਦਾ ਵਾ, ਸਿੱਖ ਗਲਤੀ ਕਰਦਾ, ਕਿਉਂਕਿ ਸਾਰੇ ਸਾਡੇ ਭਰਾ ਵਾ, ਅਸੀਂ ਉਹਨਾਂ ਦੇ ਬਾਰੇ ਵੀ ਬੋਲੇ ਆ। ਰੇਪ ਤੇ ਰੇਪ ਆ, ਸਰੀਰਕ ਸ਼ੋਸ਼ਣ ਹੋਇਆ, ਤੇ ਇਹ ਗੱਲ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਕਿਤੇ ਵੀ ਕਿਸੇ ਧਰਮ ਦੇ ਗ੍ਰੰਥ ਦੇ ਵਿੱਚ ਲਿਖੀ ਹੋਊਗੀ ਜਿਹੜੇ ਇਹ ਕੰਮ ਕੀਤੇ ਗਏ ਆ। ਇਹ ਗੱਲ ਸਾਡੇ ਵਾਲਿਆਂ ਨੂੰ ਵੀ ਮੈਂ ਕਹਿੰਦਾ ਵਾਂ ਕਿ ਕੋਈ ਵੀ ਧਰਮ ਦਾ ਗ੍ਰੰਥ ਆ, ਉਹ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਿਖਾਉਂਦਾ ਵਾ। ਕੋਈ ਵੀ ਧਰਮ ਗ੍ਰੰਥ ਆ, ਉਹ ਇਹ ਸਿਖਾਉਂਦਾ ਵਾ ਕਿ ਜੇਕਰ ਵੱਡੀ ਆ, ਵੱਡੀ ਮਾਂ ਸਮਾਨ ਆ, ਬਰਾਬਰ ਦੀ ਆ, ਭੈਣ ਸਮਾਨ ਆ, ਜੇਕਰ ਛੋਟੀ ਆ, ਧੀ ਸਮਾਨ ਆ। ਇਹ ਮੈਂ ਆਪਣੇ ਵਾਲਿਆਂ ਵਾਸਤੇ ਵੀ ਗੱਲ ਕੀਤੀ ਸੀ। ਖੈਰ, ਇੱਕ ਮੈਂ ਬੇਨਤੀ ਕਰੂੰਗਾ, ਜਿਹੜਾ ਪਖੰਡਵਾਦ ਨੂੰ ਬੜਾਵਾ ਦਿੱਤਾ ਗਿਆ, ਜਿਹੜੀ ਮੈਂ ਸ਼ੁਰੂ 'ਚ ਗੱਲ ਕੀਤੀ ਆ, ਕਰਮ ਧਰਮ ਪਖੰਡ ਜੋ ਦੀਸੈ, ਤੈਂ ਜਮ ਜਗਾਦੀ ਲੂਟੈ ਨਿਰਬਾਣ, ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁਟੈ। ਬਾਣੀ ਸਾਨੂੰ ਕਰਮ ਕਾਂਡਾਂ ਚੋਂ, ਵਹਿਮਾਂ ਭਰਮਾਂ ਚੋਂ ਕੱਢਦੀ ਹੈ। ਤੇ ਤੁਸੀਂ ਵੇਖ ਲਓ ਇਹਨਾਂ ਦੇ ਪਾਦਰੀਆਂ ਵੱਲ, ਇਹਨਾਂ ਦੀਆਂ ਚਰਚਾਂ ਦੇ ਵਿੱਚ ਕੀ ਹੋ ਰਿਹਾ ਵਾ। ਸ਼ਰੇਆਮ ਤੁਸੀਂ ਵੇਖਿਆ ਇਹਨਾਂ ਦੇ ਕਿੰਨੇ ਐਸੇ ਪਾਦਰੀ, ਇਹਨਾਂ ਦੀਆਂ ਵੀਡੀਓ ਪਿਛਲੇ ਦਿਨੀਂ ਵਾਇਰਲ ਹੋ ਗਈਆਂ, ਜਿਹਦੇ ਵਿੱਚ ਟ੍ਰੇਨਿੰਗ ਦਿੰਦਿਆਂ ਦੀਆਂ ਵੀਡੀਓ ਵਾਇਰਲ ਹੋਈਆਂ। ਤੇ ਪਾਸਟਰ ਬਲਜਿੰਦਰ ਸਿੰਘ ਨੂੰ ਮੈਂ ਸਵਾਲ ਕਰਨਾ ਚਾਹੁੰਦਾ ਵਾਂ ਕਿ ਜਦੋਂ ਜੱਜ ਦੇ ਸਾਹਮਣੇ ਤੁਹਾਨੂੰ ਪੇਸ਼ ਕੀਤਾ ਗਿਆ ਸੀ, ਉਦੋਂ ਜਦੋਂ ਤੁਸੀਂ ਛੂੰ ਛਾਂ ਕਰਕੇ ਸ਼ਕਤੀਆਂ ਮਾਰਦੇ ਹੋ, ਜਦੋਂ ਤੁਸੀਂ ਕੋਟ ਘੁਮਾ ਕੇ ਮਾਰਦੇ ਹੋ ਤੇ ਜਾਂ ਲੰਗੜੇ ਬੰਦਿਆਂ ਨੂੰ ਤੁਸੀਂ ਹੈਂਡੀਕੈਪਡ ਬੰਦਿਆਂ ਨੂੰ ਚੱਲਣ ਲਾ ਦਿੰਦੇ ਹੋ, ਮੈਂ ਸਵਾਲ ਕਰਨਾ ਚਾਹੁੰਦਾ ਵੀ ਤੁਹਾਡੇ ਵਿੱਚ ਤੇ ਸ਼ਕਤੀਆਂ ਇੰਨੀਆਂ ਵਾ, ਇੱਕ ਵਾਰੀ ਪਾਸਟਰ, ਇੱਕ ਵਾਰੀ ਜੱਜ ਦੇ ਉੱਤੇ ਸ਼ਕਤੀ ਮਾਰਦੇ ਕੋਈ, ਜੱਜ ਦੀ ਜ਼ਬਾਨ ਵਲ ਖਾ ਜਾਂਦੀ। ਇੱਕ ਵਾਰੀ ਤੁਹਾਡੇ ਬਾਰੇ ਜਿਹੜੇ ਜੱਜ ਨੇ ਬਿਆਨ ਦਿੱਤਾ ਵਾ, ਸਜ਼ਾ ਤੁਹਾਨੂੰ ਲਈ ਆ, ਇੱਕ ਵਾਰੀ ਜੱਜ ਦੀ ਜ਼ਬਾਨ ਵਲ ਖਾਂਦੀ, ਇੱਕ ਵਾਰੀ ਬੌਂਦਲ ਜਾਂਦਾ ਜੱਜ। ਪਿਛਲੇ ਦਿਨਾਂ ਦੀ ਗੱਲ ਆ, ਮੈਂ ਇੱਕ ਵਾਰੀ ਆਪਣੀ ਸਟੇਜ ਦੇ ਦੌਰਾਨ ਇਹਨਾਂ ਦੇ ਪਖੰਡਵਾਦ ਬਾਰੇ ਬੋਲਤਾ ਸੀ। ਹਾਲਾਂਕਿ ਯਿਸੂ ਮਸੀਹ ਬਾਰੇ ਅਸੀਂ ਕੁਝ ਨਹੀਂ ਬੋਲਦੇ, ਕਿਉਂਕਿ ਜੀਸਸ ਕ੍ਰਾਈਸਟ ਪ੍ਰਭੂ ਬਹੁਤ ਸਤਿਕਾਰਯੋਗ ਆ। ਜਿੱਥੇ ਅਸੀਂ ਆਪਣੇ ਗੁਰੂ ਸਾਹਿਬਾਂ ਦਾ ਸਤਿਕਾਰ ਕਰਦੇ ਹਾਂ, ਉੱਥੇ ਅਸੀਂ ਪ੍ਰਭੂ ਯਿਸੂ ਦਾ ਵੀ ਸਤਿਕਾਰ ਕਰਦੇ ਹਾਂ, ਹਜ਼ਰਤ ਮੁਹੰਮਦ ਸਾਹਿਬ ਦਾ ਵੀ ਸਤਿਕਾਰ ਕਰਦੇ ਹਾਂ, ਸ਼੍ਰੀ ਰਾਮਚੰਦਰ ਜੀ ਦਾ, ਪ੍ਰਭੂ ਸ਼੍ਰੀ ਗਣੇਸ਼ ਜੀ ਦਾ, ਕੋਈ ਵੀ ਧਰਮ ਦੇ ਪੈਗੰਬਰ ਜਾਂ ਦੇਵੀ ਦੇਵਤੇ ਸਾਰੇ ਸਤਿਕਾਰ ਕਰਦੇ ਹਾਂ। ਪ੍ਰਭੂ ਯਿਸੂ ਨੂੰ ਅਸੀਂ ਕਿਤੇ ਮਾੜਾ ਨਹੀਂ ਕਿਹਾ। ਤਾਂ ਮੈਂ ਇਹਨਾਂ ਦੇ ਪਖੰਡਵਾਦ ਬਾਰੇ ਇਹਨਾਂ ਦੇ ਬੋਲਿਆ ਮੈਂ, ਤੇ ਇਹਨਾਂ ਦੇ ਇੱਕ ਬੰਦੇ ਨੇ ਪਟਿਆਲੇ ਜਾ ਕੇ ਮੇਰੇ ਤੇ FIR ਵੀ ਕਰਾਈ ਸੀ। ਖੈਰ, ਉਹਦੇ ਬਾਅਦ ਵਿੱਚ ਕੰਮ ਨਿਬੜ ਗਿਆ ਸੀ। ਮੈਂ ਸਵਾਲ ਉਦੋਂ ਵੀ ਇਹ ਕੀਤਾ ਸੀ ਕਿ ਜੇਕਰ ਤੁਹਾਡੇ ਪਾਦਰੀਆਂ ਦੇ ਵਿੱਚ ਸ਼ਕਤੀ ਆ ਤੇ ਇੱਕ ਵਾਰੀ ਸਾਡੇ ਤੇ ਸ਼ਕਤੀ ਛੱਡਿਆ ਕਰੋ, FIR ਕਰਾਉਣ ਕਿਉਂ ਜਾਂਦੇ ਹੋ? ਵੀ ਤੁਹਾਡੇ ਵਿੱਚ ਤੇ ਪੁੱਛੋ ਸ਼ਕਤੀ ਇੰਨੀ ਆ। ਅਸੀਂ ਸਟੇਜ ਤੇ ਕਥਾ ਕਰਦੇ ਹੋਈਏ, ਤੁਸੀਂ ਸ਼ਕਤੀ ਮਾਰੋ ਇੱਕ ਵਾਰੀ ਕੋਈ ਸਾਡੇ ਤੇ, ਇੱਕ ਵਾਰੀ ਦੰਦਲ ਪਵੇ ਸਾਨੂੰ, ਇੱਕ ਵਾਰੀ ਮਾਈਕਾਂ ਦੇ ਉੱਤੋਂ ਦੀ ਹੋ ਕੇ ਥੱਲੇ ਦੋਹਰੇ ਹੋ ਕੇ ਡਿੱਗੀਏ, ਇੱਧਰੋਂ ਸੰਗਤ ਦੇ ਵਿੱਚੋਂ ਆਉਣ ਚਾਰ ਜਣੇ ਆ ਕੇ ਚੁੱਕ ਕੇ ਸਾਨੂੰ ਖੜਨ ਹਸਪਤਾਲ ਨੂੰ, ਸਾਡੀ ਧੌਣ ਲਮਕਦੀ ਜਾਵੇ, ਮੂੰਹ ਚੋਂ ਲਾਰਾਂ ਡਿੱਗਦੀਆਂ ਜਾਣ। ਪੁੱਛੋ ਵੀ ਆਮ ਮੇਰੇ ਵਰਗਾ ਬੰਦਾ ਤੇ ਕੋਈ ਥਾਣੇ ਵੱਲ ਨੂੰ ਤੁਰਦਾ ਚੰਗਾ ਲੱਗਦਾ ਵਾ, ਜਿਹਦੇ ਵਿੱਚ ਸ਼ਕਤੀਆਂ ਇੰਨੀਆਂ ਵਾ ਕਿ ਉਹ ਹਾਈ ਕੋਰਟ ਨੂੰ ਜਾਂਦੇ ਜਾਂ ਕਿ ਉਹ ਥਾਣੇ ਵੱਲ ਨੂੰ ਜਾਂਦੇ ਚੰਗੇ ਲੱਗਦੇ ਆ। ਤੇ ਇੱਕ ਮੈਂ ਬੇਨਤੀ ਹੋਰ ਕਰ ਦੇਣੀ ਚਾਹੁੰਦਾ ਲਾਸਟ ਤੇ ਕਿ ਇੱਕ ਗੰਦੀ ਮੱਛੀ ਕਈ ਵਾਰੀ ਸਾਰੇ ਤਲਾਅ ਨੂੰ ਬਦਨਾਮ ਕਰ ਦਿੰਦੀ ਆ। ਪਾਸਟਰ ਹੋਰ ਵੀ ਬਹੁਤ ਹੈਗੇ ਨੇ ਸਾਡੇ, ਠੀਕ ਹੈ, ਵਿਚਾਰ ਉਹਨਾਂ ਨਾਲ ਨਹੀਂ ਮਿਲਦੇ, ਅੰਕੁਰ ਨਰੂਲਾ ਜੀ ਹੈਗੇ ਨੇ, ਹੋਰ ਕਈ ਪਾਸਟਰ ਨੇ, ਸਾਡੇ ਵਿਚਾਰ ਨਹੀਂ ਮਿਲਦੇ, ਲੇਕਿਨ ਉਹਨਾਂ ਨੇ ਵੀ ਇਹਦੇ ਬਾਰੇ ਬੋਲਿਆ ਵਾ ਕਿ ਜੇਕਰ ਇਸ ਬੰਦੇ ਨੇ, ਬਲਜਿੰਦਰ ਸਿੰਘ ਨੇ ਗਲਤੀ ਕੀਤੀ ਆ, ਰੇਪ ਕੀਤਾ ਵਾ ਸ਼ਰੇਆਮ, ਸ਼ਰੇਆਮ ਇਹਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਆ ਗਈਆਂ, ਜਿਹਦੇ ਵਿੱਚ ਇਹ ਆਪਣੀ ਟੀਮ ਦੇ ਬੰਦਿਆਂ ਨੂੰ ਹੱਥ ਚੁੱਕ ਰਿਹਾ, ਥੱਪੜ ਮਾਰ ਰਿਹਾ, ਚਪੇੜਾਂ ਮਾਰ ਰਿਹਾ ਵਾ। ਇਹ ਕੰਮ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਗੁੰਡਾਗਰਦੀ ਵਾਲੇ ਆ। ਤੇ ਮੇਰੀ ਬਾਕੀ ਸਰਕਾਰਾਂ ਨੂੰ ਵੀ ਬੇਨਤੀ ਆ, ਮੇਰੀ ਬੇਨਤੀ ਸਰਕਾਰਾਂ ਨੂੰ ਵੀ ਆ ਕਿ ਭਾਈ ਜਿਹੜੇ ਵੀ ਇਹੋ ਜਿਹੇ ਬੰਦੇ ਗਲਤੀ ਕਰਦੇ ਆ, ਚਾਹੇ ਗਲਤੀ ਕੱਲ੍ਹ ਨੂੰ ਮੈਂ ਹੀ ਕਿਉਂ ਨਾ ਕਰਾਂ, ਗਲਤੀ ਤੇ ਗਲਤੀ ਆ, ਕਾਰਵਾਈ ਸਾਰਿਆਂ ਦੇ ਉੱਪਰ ਹੋਣੀ ਚਾਹੀਦੀ, ਚਾਹੇ ਗਲਤੀ ਮੈਂ ਕਰਾਂ, ਮੇਰੇ ਉੱਪਰ ਵੀ ਮੈਂ ਕਹਿੰਦਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਕੋਈ ਵੀ ਬੰਦਾ ਗਲਤੀ ਕਰੇ, ਗਲਤੀ ਤਾਂ ਗਲਤੀ ਹੈ। ਸਰੀਰਕ ਸ਼ੋਸ਼ਣ ਹੋਇਆ, ਚਾਹੇ ਉਹ ਸਿੱਖ ਜਗਤ ਦੇ ਵਿੱਚ ਹੋਇਆ ਹੋਵੇ, ਇਸਲਾਮ ਦੇ ਵਿੱਚ ਹੋਇਆ ਹੋਵੇ, ਗਲਤੀ ਤੇ ਰੇਪ ਤੇ ਰੇਪ ਆ, ਚਾਹੇ ਉਹ ਕਿਸੇ ਧਰਮ ਦਾ ਵਾ। ਕਿਸੇ ਦੀ ਧੀ ਭੈਣ ਦੀ ਪੱਤ ਲੁੱਟਣੀ, ਇਹ ਤੇ ਕਿਸੇ ਧਰਮ ਦੇ ਵਿੱਚ ਹੀ ਮਾੜਾ ਵਾ। ਕਿਸੇ ਵੀ ਗੁਰੂ ਪੀਰ ਨੇ, ਕਿਸੇ ਵੀ ਦੇਵੀ ਦੇਵਤੇ ਪੈਗੰਬਰ ਨੇ ਸਾਨੂੰ ਇਹ ਗੱਲ ਨਹੀਂ ਸਿਖਾਈ। ਵੀਡੀਓ ਆਪਾਂ ਬਹੁਤੀ ਲੰਮੀ ਨਾ ਕਰੀਏ। ਮੇਰੀ ਬੇਨਤੀ ਆ ਉਹਨਾਂ ਦੇ ਬੰਦਿਆਂ ਨੂੰ, ਖਾਸ ਕਰ ਜਿਨ੍ਹਾਂ ਨੇ ਸਾਡੇ ਬੰਦਿਆਂ ਦੀਆਂ ਵੀਡੀਓ ਪੁਰਾਣੇ ਦਿਨਾਂ ਦੇ ਵਿੱਚ ਜਿਹੜੀਆਂ ਵਾਇਰਲ ਹੋਈਆਂ, ਉਹ ਕੱਢ ਕੇ ਸਾਹਮਣੇ ਰੱਖੀਆਂ ਕਿ ਵੇਖੋ ਜੀ, ਤੁਹਾਡੇ ਬਾਬਿਆਂ ਨੇ ਵੀ ਰੇਪ ਕੀਤੀ ਆ। ਮੈਂ ਬੇਨਤੀ ਕਰਦਾ ਕਿ ਜੇਕਰ ਉਹਨਾਂ ਨੇ ਰੇਪ ਕੀਤੇ ਆ, ਜੇਕਰ ਸਾਡੇ ਬਾਬਿਆਂ ਨੂੰ ਸੁਪਨੇ ਵਿਆਹਾਂ ਤੇ ਆਏ ਆ, ਜੇਕਰ ਉਹਨਾਂ ਨੇ ਇਹ ਸਭ ਕੀਤਾ ਤੇ ਅਸੀਂ ਆਪਣੇ ਬਾਬਿਆਂ ਦੀਆਂ ਵੀਡੀਓ ਆਪ ਕੱਢ ਕੇ ਸਾਹਮਣੇ ਲਿਆਂਦੀਆਂ ਵਾ, ਅਸੀਂ ਉਹਨਾਂ ਦੇ ਸਗੋਂ ਪਰਦੇ ਨਹੀਂ ਪਾਏ ਤੇ ਤੁਸੀਂ ਲੋਕ ਸਗੋਂ ਪਰਦੇ ਪਾ ਰਹੇ ਹੋ। ਮੇਰੀ ਵੀਡੀਓ ਬਣਾਉਣ ਦਾ ਮੋਟਿਵ ਇਹ ਸੀ, ਅਸੀਂ ਆਪਣੇ ਵਾਲਿਆਂ ਨੂੰ ਉਛਾਲਿਆ ਵਾ, ਗਲਤੀਆਂ ਅਸੀਂ ਆਪਣੇ ਵਾਲਿਆਂ ਦੀ ਜਗ ਜ਼ਾਹਿਰ ਕੀਤੀਆਂ ਵਾ ਤੇ ਤੁਸੀਂ ਆਪਣੇ ਪਾਦਰੀ ਦੀ ਗਲਤੀਆਂ ਲੁਕੋ ਰਹੇ ਹੋ, ਤਾਂ ਮੈਂ ਵੀਡੀਓ ਬਣਾ ਕੇ ਪਾਉਣੀ ਪਈ ਮੈਨੂੰ। ਬਾਕੀ ਖੈਰ, ਇੱਕ ਮੈਂ ਬੇਨਤੀ ਹੋਰ ਕਰਾਂ, ਪਿਛਲੇ ਦਿਨਾਂ ਦੇ ਵਿੱਚ ਸਾਨੂੰ ਇੱਕ ਵੀਰ ਦਾ ਫੋਨ ਆਇਆ ਸੀ। ਉਹ ਕ੍ਰਿਸਚਨ ਭਾਈਚਾਰੇ ਨਾਲ ਬਿਲੋਂਗ ਕਰਦਾ ਸੀ ਉਹ ਬੰਦਾ, ਤੇ ਉਹ ਬੰਦਾ ਧਰਮ ਪਰਿਵਰਤਨ ਕਰਕੇ ਉਹ ਵੀ ਬੰਦਾ ਕ੍ਰਿਸਚਨ ਬਣਿਆ ਸੀ। ਤੇ ਉਹਨੇ ਮੈਨੂੰ ਫੋਨ ਲਾ ਕੇ ਕਿਹਾ, ਪਤਾ ਕੀ ਆਂਦਾ, ਵੀ ਤੁਹਾਡੇ ਸਿੱਖਾਂ ਦੀ ਹਿੱਕ ਤੇ ਦੀਵਾ ਬਾਲਿਆ ਅਸੀਂ। ਮੈਂ ਕਿਹਾ, ਦੀਵਾ ਕਿਵੇਂ ਬਾਲਿਆ ਵਾ? ਆਂਦਾ ਵੀ ਅਸੀਂ ਧਰਮ ਪਰਿਵਰਤਨ ਕਰਾ ਕੇ ਸਾਰੇ ਸਿੱਖਾਂ ਨੂੰ ਈਸਾਈ ਬਣਾ ਦੇਣਾ ਵਾ, ਤੁਹਾਡੀ ਹਿੱਕ ਤੇ ਦੀਵਾ ਬਾਲਿਆ ਵਾ। ਮੈਂ ਬੇਨਤੀ ਕਰਾਂ ਕਿ ਮੇਰੇ ਵੀਰ, ਉਸ ਵੀਰ ਨੂੰ ਮੈਂ ਜਵਾਬ ਇਹ ਦਿੱਤਾ ਸੀ ਕਿ ਸਾਡੀ ਸਿੱਖਾਂ ਦੀ ਹਿੱਕ ਤੇ ਦੀਵਾ ਬਾਲਣ ਵਾਲੇ ਬੜੇ ਆਏ ਆ। ਬਾਬਰ ਆਇਆ, ਔਰੰਗਜ਼ੇਬ ਆਇਆ, ਸੂਬਾ ਸਰਹੰਦ ਆਇਆ, ਜ਼ਕਰੀਆ ਖਾਨ, ਸਾਸਲ ਬੇਗ, ਬਾਸਲ ਬੇਗ, ਮੱਸੇ ਰੰਗੜ ਵਰਗੇ, ਇੰਦਰਾ ਗਾਂਧੀ ਵਰਗੇ ਸਾਡੇ ਸਿੱਖਾਂ ਦੇ ਹਿੱਕ ਤੇ ਦੀਵਾ ਬਾਲਣ ਆਏ ਆ। ਕਹਿਣ ਤੋਂ ਭਾਵ ਇਹ ਸੀ ਨਾ ਵੀ ਕੌਮ ਖਤਮ ਹੋ ਜਾਏਗੀ। ਤੇ ਮੈਂ ਬੇਨਤੀ ਕਰਾਂ ਕਿ ਸਿੱਖ ਕੌਮ ਕਦੀ ਖਤਮ ਹੋਣ ਵਾਲੀ ਨਹੀਂ ਹੈ। ਤੇ ਬਾਕੀ ਸਾਨੂੰ ਇਸ ਗੱਲ ਤੋਂ ਕੋਈ ਇਤਰਾਜ਼ ਵੀ ਨਹੀਂ ਹੈ ਕਿ ਜਿਹੜਾ ਬੰਦਾ ਧਰਮ ਪਰਿਵਰਤਨ ਕਰਦਾ ਵਾ, ਉਹ ਕਰੇ। ਜੇਕਰ ਭਾਰਤ ਦੇਸ਼ ਦਾ ਸੰਵਿਧਾਨ ਪੜ੍ਹਿਆ ਜਾਵੇ ਤੇ ਭਾਰਤ ਦਾ ਸੰਵਿਧਾਨ ਬੰਦੇ ਨੂੰ ਧਰਮ ਪਰਿਵਰਤਨ ਕਰਨ ਦੀ ਆਗਿਆ ਦਿੰਦਾ ਵਾ। ਬੰਦਾ ਧਰਮ ਪਰਿਵਰਤਨ ਕਰੇ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਗਿਲਾ ਨਹੀਂ ਹੈ। ਕਿਉਂਕਿ ਜਿਹੜਾ ਬੰਦਾ ਸਿੱਖ ਹੈ ਨਾ, ਜਿਹੜਾ ਅਸਲੀ ਸਿੱਖ ਹੋਊਗਾ, ਅਸਲੀ ਸਿੱਖ ਆਪਣਾ ਕਦੀ ਧਰਮ ਪਰਿਵਰਤਨ ਨਹੀਂ ਕਰਦਾ, ਤੇ ਜਿਹੜਾ ਧਰਮ ਪਰਿਵਰਤਨ ਕਰਦਾ ਉਹ ਕਦੀ ਸਿੱਖ ਨਹੀਂ ਹੁੰਦਾ। ਸਿੱਖੀ ਪਤਾ ਕੀ ਹੈ? ਮੈਂ ਬਾਣੀ ਦੇ ਵਿੱਚੋਂ ਸਿੱਖੀ ਦੀ ਡੈਫੀਨੇਸ਼ਨ ਦੱਸ ਦੇਵਾਂ। ਸਿੱਖੀ ਆ, ਜਿਉ ਤਿਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਆ ਸਿੱਖੀ। ਤੇ ਜਿਹੜੇ ਪੈਸਿਆਂ ਪਿੱਛੇ, ਸਕੂਲ ਦੀਆਂ ਫੀਸਾਂ ਪਿੱਛੇ ਜਿਹੜੇ ਲੋਕ ਧਰਮ ਪਰਿਵਰਤਨ ਕਰ ਰਹੇ ਆ, ਮੈਂ ਬੇਨਤੀ ਕਰਾਂ ਵੀ ਇਹ ਲੋਕਾਂ ਨੂੰ ਕੱਲ੍ਹ ਨੂੰ ਸਿੱਖਾਂ ਦੇ ਕਿਤੇ ਸਿਰ ਲੱਥਣ ਲੱਗ ਪਏ ਨਾ ਦੁਬਾਰਾ, ਸਿੱਖਾਂ ਦੇ ਕਿਤੇ ਸਿਰਾਂ ਦੇ ਮੁੱਲ ਪੈਣ ਲੱਗ ਪਏ, ਤੇ ਇਹਨਾਂ ਲੋਕਾਂ ਨੇ ਕਦੀ ਆਪਣਾ ਸਿਰ ਦੇਣ ਲਈ ਅਗਾੜੀ ਨਹੀਂ ਆਉਣਾ। ਇਹਨਾਂ ਲੋਕਾਂ ਨੇ ਸਗੋਂ, ਜਿਹੜੇ ਲੋਕ ਧਿਆਨ ਮਾਰ ਲਓ, ਅੱਜ ਫੀਸਾਂ ਪਿੱਛੇ ਧਰਮ ਪਰਿਵਰਤਨ ਕਰ ਗਏ ਆ, ਕਿ ਉਹ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਿਰ ਉਤਰਵਾ ਲੈਂਦੇ, ਕੀ ਬੰਦ ਬੰਦ ਕਟਾ ਲੈਂਦੇ, ਕੀ ਖੋਪਰ ਲੁਹਾ ਲੈਂਦੇ? ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੇਕਰ ਇਤਿਹਾਸ ਪੜ੍ਹੇ ਜਾਣ ਤੇ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਦੇ ਪੁੱਤਰ ਦੇ ਆਂਦਰਾਂ ਕੱਢ ਕੇ ਪਿਓ ਦੇ ਕਾਲਜੇ 'ਚ ਪਾਈਆਂ ਗਈਆਂ, ਪਿਓ ਦੇ ਆਂਦਰਾਂ ਕੱਢ ਕੇ ਪਿਓ ਦੇ ਗਲ 'ਚ ਪਾਈਆਂ ਗਈਆਂ, ਕਲੇਜਾ ਕੱਢ ਕੇ ਪਿਓ ਦੇ ਮੂੰਹ ਦੇ ਵਿੱਚ ਪਾਇਆ ਗਿਆ। ਕੀ ਜਿਹੜੇ ਉਹ ਲੋਕ ਧਰਮ ਪਰਿਵਰਤਨ ਅੱਜ ਕਰ ਗਏ ਆ, ਕੀ ਉਹ ਲੋਕ ਇਹ ਸਭ ਕਰਵਾ ਲੈਂਦੇ ਜਿਹੜੇ ਅੱਜ ਲੋਕ ਫੀਸਾਂ ਪਿੱਛੇ ਧਰਮ ਪਰਿਵਰਤਨ ਕਰ ਗਏ? ਮੇਰੀ ਬੇਨਤੀ ਆ, ਸਾਨੂੰ ਭਾਰ ਦੀ ਲੋੜ ਨਹੀਂ ਆ, ਸਾਨੂੰ ਵਾਧੂ ਦੀ ਵਜਨ ਦੀ ਲੋੜ ਨਹੀਂ ਆ। ਉਹ ਇੱਕ ਪੰਜਾਬੀ ਦੀ ਕਹਾਵਤ ਆ ਨਾ, ਹੋਵੇ ਏਕ ਹੋਵੇ ਨੇਕ, ਸਾਨੂੰ ਉਸ ਚੀਜ਼ ਦੀ ਲੋੜ ਆ। ਸਾਡੇ ਮੈਂ ਕਹਿੰਦਾ ਭਾਵੇਂ 10 ਸਿੱਖ ਹੀ ਰਹਿ ਗਏ ਨਾ ਗਿਣਤੀ ਦੇ, ਤੇ ਸਿੱਖ ਕੌਮ ਉਹ ਕੌਮ ਹੈ ਜਿਹੜੀ ਇੱਕ ਸਿੱਖ ਸਵਾ ਸਵਾ ਲੱਖ ਦੇ ਨਾਲ ਭਿੜ ਲੈਂਦਾ ਵਾ। ਜੇਕਰ ਅਸੀਂ 10 ਜਣੇ ਰਹਿ ਗਏ ਨਾ, ਤੇ 10 ਜਣੇ ਰਹਿ ਗਏ ਜਿਹੜੇ ਲੋਕ ਨਿਤਨੇਮੀ ਆ, ਜਿਹੜੇ ਲੋਕ ਕਦੀ ਗੁਰਦੁਆਰਾ ਨਹੀਂ ਛੱਡਦੇ, ਜਿਹੜੇ ਲੋਕ ਗੁਰੂ ਨੂੰ ਆਪਣਾ ਸਾਰਾ ਕੁਝ ਮੰਨਦੇ ਆ, ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਸਾਰਾ ਕੁਝ ਮੰਨਦੇ ਆ। ਜੇਕਰ ਉਹ ਲੋਕ 10 ਬੰਦੇ ਸਾਡੇ ਸਿੱਖਾਂ ਦੇ ਵਿੱਚ ਰਹਿ ਗਏ ਨਾ, ਤੇ ਸਿੱਖਾਂ ਦੀ ਤਾਂ ਵੀ ਚੜ੍ਹਦੀ ਕਲਾ ਵਾ। ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਦਾ ਇਤਿਹਾਸ ਪੜ੍ਹ ਲਓ, ਦੋ ਰਹਿ ਗਏ ਸੀ। ਤੇ ਮੈਂ ਕਹਿੰਦਾ ਜੇਕਰ ਅਸੀਂ 10 ਹੀ ਰਹਿ ਗਏ ਨਾ, ਸਾਡੀ ਸਿੱਖਾਂ ਦੀ ਤਾਂ ਵੀ ਚੜ੍ਹਦੀ ਕਲਾ ਵਾ। ਸਾਨੂੰ ਵਾਧੂ ਦੇ ਭਾਰ ਦੀ ਲੋੜ ਨਹੀਂ ਆ, ਸਾਨੂੰ ਨਸਲ ਚਾਹੀਦੀ ਆ। ਸਾਨੂੰ ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ, ਸਾਨੂੰ ਉਹ ਚਾਹੀਦੇ ਆ। ਸਾਨੂੰ ਵਾਧੂ ਦੇ ਭਾਰ ਦੀ ਲੋੜ ਨਹੀਂ ਆ। ਖੈਰ, ਕੁਝ ਗਲਤ ਬੋਲ ਗਈ ਹੋਈ, ਖਿਮਾ ਜਾਚਕ ਆ। ਫਤਿਹ ਸਾਂਝ ਪਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਲਾਸਟ ਤੇ ਮੇਰੀ ਬੇਨਤੀ ਖੈਰ ਇੱਕ ਆ, ਮੇਰਾ ਇਸ ਵੀਡੀਓ ਦੇ ਵਿੱਚ ਕਿਸੇ ਦੀ ਵੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਪਰ ਜਿੱਥੇ ਪਖੰਡ ਹੋ ਰਹੇ ਆ, ਅਸੀਂ ਪਖੰਡ ਨੂੰ ਪਖੰਡ ਹੀ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।